ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਹੁਣ ਤੁਹਾਨੂੰ ਪਤਾ ਹੀ ਆਪਾਂ ਆਏ ਹੋਏ ਆ ਜੀ ਕਸੌਲ, ਕਸੌਲ, ਮਨਾਲੀ, ਕੁੱਲੂ, ਮਨੀਕਰਨ ਸਾਹਿਬ। ਆਪਾਂ ਇਹ ਤਿੰਨੇ ਚਾਰੇ ਜਗ੍ਹਾਵਾਂ ਦਾ ਕਹਿ ਲਓ ਵੀ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਲੈਣਾ ਤੇ ਸਾਰੀਆਂ ਜਗ੍ਹਾ ਦਾ ਹੋਰ ਦਾ ਵੀ ਆਨੰਦ ਮਾਣ ਕੇ ਜਾਵਾਂਗੇ ਆਪਾਂ, ਕਿਉਂਕਿ ਟੂਰ ਹੁਣ ਤੁਹਾਨੂੰ ਪਤਾ ਘਰ ਤੋਂ ਮਸੀਂ ਨਿਕਲ ਹੁੰਦਾ। ਜੇ ਹੁਣ ਆਏ ਆ ਤਾਂ ਘੁੰਮੀਏ ਫਿਰੀਏ ਵੀ ਹਨਾ ਇੱਕ ਅੱਧਾ ਦਿਨ। ਤੇ ਵਿਊ ਤੁਸੀਂ ਦੇਖ ਸਕਦੇ ਆ ਬਾਈ ਜੀ, ਵਿਊ ਇੰਨਾ ਸੋਹਣਾ ਬਣਿਆ ਹੋਇਆ ਨਾ ਵੀ ਗੱਲੇ ਛੱਡ ਦੋ। ਆ ਪਿੱਛੇ ਮੇਰੇ ਨਦੀ ਚੱਲ ਰਹੀ ਆ, ਨਦੀ 'ਚ ਪਾਣੀ ਦੇਖ ਲਓ ਕਿੰਨਾ ਤੇਜ਼ ਆ। ਪੂਰੇ ਲੋਕ ਸੈਲਫੀਆਂ ਲੈਂਦੇ ਆ ਉਤਰ ਕੇ ਹਨਾ, ਤੇ ਬਹੁਤ ਜ਼ਿਆਦਾ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ। ਤੇ ਬਾਕੀ ਦੇਖੋ ਜੀ, ਜਿਹੜੇ ਲੋਕ ਉਰੇ ਕੰਮ ਕਰਦੇ ਆ, ਦੇਖੋ ਆਹ ਹੁਣ ਆਹ ਦੇਖੋ ਇੱਧਰ ਰੇਤਾ, ਇਹ ਰੇਤਾ ਕੱਢਿਆ ਜਾ ਰਿਹਾ ਜੀ ਹਨਾ। ਇਹਨਾਂ ਨੇ ਰੇਤਾ ਉੱਥੋਂ ਕੱਢ ਕੇ ਇੱਥੇ ਤੋਂ ਆ ਦੇਖੋ ਸਾਰਾ ਇਹ ਲੇਡੀਜ਼ ਲੱਗੀਆਂ ਹੋਈਆਂ ਵਿਚਾਰੀਆਂ, ਇਹਨਾਂ ਨੇ ਇੱਥੋਂ ਰੇਤਾ ਕੱਢ ਕੇ ਸਾਰਾ ਫਿਰ ਉੱਪਰ ਪਹੁੰਚਾਉਣਾ, ਉੱਪਰ ਤੋਂ ਫਿਰ ਇੱਥੋਂ ਗੱਡੀ ਆਊਗੀ, ਗੱਡੀ ਉਹ ਲੋਡ ਹੋ ਕੇ ਜਾਊਗੀ, ਉਹ ਰਸਤਾ ਹੈ ਸਾਹਮਣੇ। ਇਹ ਸਾਰਾ ਮਤਲਬ ਦੇਖੋ ਇੱਧਰ ਦੀ ਜਿਹੜੀ ਜ਼ਿੰਦਗੀ ਆ, ਸਾਡੇ ਤਾਂ ਬੜੇ ਬੜੇ ਦਰਿਆ ਪਏ ਆ, ਨਦੀਆਂ ਪਈਆਂ ਏ ਹਨਾ, ਜਿੱਥੋਂ ਮਰਜ਼ੀ ਰੇਤਾ ਭਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਚਲੋ ਪਰਚੀ ਵੀ ਲੱਗਦੀ ਆ, ਪਰ ਫਿਰ ਵੀ ਜਿੰਨੀ ਮੁਸ਼ਕਲ ਇਹਨਾਂ ਨੂੰ ਹੁੰਦੀ ਆ ਇਹ ਚੀਜ਼ਾਂ ਦੀ, ਉਨੀ ਤਾਂ ਨਹੀਂ ਆਪਾਂ ਨੂੰ ਹੈਗੀ। ਆਹ ਦੇਖ ਲਓ। ਫੇਰ ਉਰੇ ਇੱਕ ਹੋਰ ਆ, ਉਰੇ ਜਿਹੜਾ ਪੱਥਰ ਤੋੜਿਆ ਜਾਂਦਾ, ਜਿਹੜਾ ਆਪਣੇ ਘਰਾਂ 'ਚ ਪੱਥਰ ਲੱਗਦਾ ਹਨਾ, ਉਰੇ ਪੱਥਰ ਵੀ ਤੋੜਿਆ ਜਾਂਦਾ ਏ, ਉਹ ਫੇਰ ਆਪਣੇ ਘਰ ਬਣਾਉਣ ਨੂੰ ਇਹਨਾਂ ਦੇ ਕੰਮ ਆਉਂਦਾ। ਤੇ ਬਾਕੀ ਬਾਈ ਜੀ ਵਿਊ ਤੁਸੀਂ ਚੈੱਕ ਕਰ ਸਕਦੇ ਆ, ਮੈਂ ਤੁਹਾਨੂੰ ਨੀਚੇ ਜਾ ਕੇ ਦਿਖਾਨਾ। ਤੇ ਵਿਊ ਤਾਂ ਮੈਂ ਕਹਿੰਦਾ ਵੀ ਬਾ ਕਮਾਲੇ ਬਣਿਆ ਵਾ। ਆਜੋ ਚੱਲਦੇ ਆ ਨੀਚੇ, ਆਜੋ ਜੀ। ਹੁਣ ਉਤਰਦੇ ਆਪਾਂ ਥੱਲੇ, ਦੇਖ ਕੇ ਉਤਰਨਾ ਪੈਣਾ, ਰਸਤਾ ਹੈਗਾ ਬਹੁਤ ਖਰਾਬ। ਆ ਉਹ ਪਿਆ ਚੀਲ ਦੇ ਦਰਖਤ ਦਾ, ਇਹ ਸਾਰੇ ਦਰਖਤ ਉਰੇ ਚੀਲ ਦੇ ਹੀ ਆ ਜੀ। ਚੀਲ ਦੇ ਕਹਿ ਦਿੰਦੇ, ਝੀਲ ਦੇ, ਝੀਲ ਹੁੰਦਾ ਵੈਸੇ ਤਾਂ, ਪਰ ਚੀਲ ਨਿਕਲੀ ਜਾਂਦਾ ਮੂੰਹ ਤੇ। ਲਓ ਜੀ, ਆਪਾਂ ਆ ਗਏ ਹੁਣ ਥੱਲੇ।
ਤੁਸੀਂ ਪਾਣੀ ਦੀ ਸਪੀਡ ਚੈੱਕ ਕਰੋ। ਲੋਕ ਨਹੀਂ ਬਾਈ ਜੀ ਉਰੇ ਡਰਦੇ ਜਮਾਂ ਹੀ। ਦੇਖ ਲਓ ਲੋਕ ਕਿੱਥੇ ਬੈਠੇ ਸੈਲਫੀਆਂ ਲੱਗੇ ਵੇ ਕਰਾਉਣ ਐਨ ਪੱਥਰਾਂ ਦੇ ਉੱਪਰ। ਇਹ ਜਿਹੜੀਆਂ ਨਦੀਆਂ ਨਾ, ਇਹ ਪਹਾੜੀ ਏਰੀਏ ਦੀਆਂ ਨਦੀਆਂ ਆ, ਇਹਨਾਂ ਦਾ 1 ਮਿੰਟ ਦਾ ਵੀ ਭਰੋਸਾ ਨਹੀਂ ਆ। ਉੱਪਰੋਂ ਬਾਈ ਚਾਂਸ ਕਿਤੇ ਬੱਦਲ ਫਟ ਗਿਆ, ਕੁਛ ਹੋ ਗਿਆ, ਇਹਨਾਂ 'ਚ 1 ਮਿੰਟ ਦੇ ਵਿੱਚ ਵਿੱਚ ਇਹਨਾਂ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਵੱਧ ਜਾਂਦਾ। ਤਾਂ ਕਰਕੇ ਬਚਾਓ ਬੱਚੇ ਬਚਾਓ ਆ। ਤੇ ਮੈਂ ਤਾਂ ਜੈਸਮੀਨ ਨੂੰ ਭਾਈ ਥੱਲੇ ਆਉਣ ਤੇ ਕਰਤਾ ਜੀ ਮਨਾ। ਜੈਸਮੀਨ ਉਹ ਬੈਠੀ ਸਾਹਮਣੇ, ਜੈਸਮੀਨ ਕਰ ਰਹੀ ਹੈ ਜੀ ਮੈਗੀ ਦੀ ਤਿਆਰੀ। ਅਸੀਂ ਹੁਣ ਲੱਗੇ ਉਰੇ ਮੈਗੀ ਬਣਾ ਕੇ ਛਕਣ, ਭੁੱਖ ਲੱਗੀ ਹੋਈ ਆ ਬਹੁਤ। ਹੁਣ ਅਸੀਂ ਮਨਾਲੀ ਨੂੰ ਜਾ ਰਹੇ ਆ, ਰਸਤੇ 'ਚ ਲੱਗ ਗਈ ਸਾਨੂੰ ਭੁੱਖ। ਤੇ ਮੈਂ ਕਿਹਾ ਵੀ ਤੂੰ ਮੈਗੀ ਬਣਾ ਭਾਈ, ਪਿਆਜ਼ ਪਿਊਜ਼ ਚੀਰ ਰਹੀ ਹੈ ਜੈਸਮੀਨ। ਤੇ ਮੈਂ ਕਿਹਾ ਵੀ ਤੈਂ ਨਹੀਂ ਥੱਲੇ ਜਾਣਾ, ਬਾਕੀ ਮੈਂ ਕਿਹਾ ਬਣਾ ਲਿਆਂਦਾ ਵੀਡੀਓ। ਤੇ ਲਓ ਜੀ, ਪਰ ਫੇਰ ਵੀ ਬਚਾਓ 'ਚ ਬਚਾਓ ਆ ਜੀ। ਨਿਆਣੇ ਬੱਚਿਆਂ ਨੂੰ ਲੋਕ ਥੋੜਾ ਦੂਰ ਰੱਖਣ ਇਸ ਚੀਜ਼ ਤੋਂ। ਮੈਂ ਉਰੇ ਦੇਖਿਆ ਲੋਕ ਅਣਗਹਿਲੀ ਬਹੁਤ ਜ਼ਿਆਦਾ ਕਰਦੇ ਆ, ਪਰ ਚਲੋ ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਨਾ ਸਕਦੇ। ਅਗਲਾ ਕਹੂਗਾ ਯਾਰ ਤੂੰ ਇਉਂ ਲਾਣੇਦਾਰ ਬਣੀ ਜਾਂਦਾ ਹਨਾ, ਸਾਡੀ ਜ਼ਿੰਦਗੀ ਆ, ਫੇਰ ਕਿਆ ਫਾਇਦਾ ਅਗਲੇ ਦੇ ਕਹਿਣ ਤੇ। ਦੇਖੋ ਪਰ ਤੁਸੀਂ ਪਾਣੀ ਦੀ ਸਪੀਡ ਚੈੱਕ ਕਰੋ, ਡਰ ਲੱਗਦਾ ਉਰੇ ਦੂਰ ਖੜੇ ਬੰਦੇ ਨੂੰ ਵੀ ਪਾਣੀ ਦੇਖ ਕੇ। ਉਰੇ ਜੇ ਕਿਤੇ ਬੰਦਾ ਬਾਈ ਚਾਂਸ ਗਿਰ ਜਾਵੇ, ਬੰਦੇ ਨੂੰ ਤਾਂ ਝੱਲ ਕੇ ਮਾਰਨਾ ਇਹਨੇ, ਉਹ ਗਾਹਾਂ ਹੀ ਜਾ ਕੇ ਦੇਖੋ ਬੰਦਾ ਤਾਂ। ਤੇ ਪਰ ਬਾਈ ਜੀ ਨਜ਼ਾਰਾ ਵੀ ਆ ਦੇਖਣ ਦਾ ਇੱਕ ਹਨਾ, ਕਹਿ ਲਓ ਵੀ ਆਹ ਦੇਖੋ ਆਈਫੋਨ ਦਾ ਆਹ ਨਜ਼ਾਰਾ ਏ। ਵਾੜ ਤੇ ਕਿੰਨਾ ਦਰਖਤਾਂ ਦੇ ਵਿੱਚੇ ਲਿਜਾ ਕੇ ਐਨ ਦੇਖ ਸਕਦੇ ਆ ਤੁਸੀਂ ਕਿਆ ਚੀਜ਼ ਆ। ਉਹ ਸਾਹਮਣੇ ਬਹੁਤ ਜ਼ਿਆਦਾ ਦੂਰ ਪਹਾੜੀਆਂ ਪਰ ਬਰਫ਼ ਪਈ ਹੋਈ ਆ, ਉਹ ਉੱਤੇ ਕਰਮਾ ਜਿੱਥੇ ਉਹ ਬੱਦਲ ਦਿਖਦਾ ਉੱਪਰ, ਪਰ ਇੱਥੇ ਬਰਫ਼ ਨਹੀਂ ਹੈਗੀ ਜੀ ਨੇੜੇ ਤੇੜੇ। ਜਦੋਂ ਅਸੀਂ ਵਿਆਹ ਤੋਂ ਬਾਅਦ ਆਏ ਤੇ ਉਦੋਂ ਫਿਰ ਵੀ ਆਹ ਪਹਾੜੀਆਂ ਪਰ ਕਿਤੇ ਕਿਤੇ ਬਰਫ਼ ਦਿਖਦੀ ਸੀ, ਪਰ ਇਸ ਵਾਰ ਤਾਂ ਹਜੇ ਤਾਂ ਬਿਲਕੁਲ ਹੀ ਨਹੀਂ ਹੈ। ਹੁਣ ਅੱਗੇ ਪਊਗੀ ਜੀ ਬਰਫ਼। ਪਰ ਸੀਜ਼ਨ ਹੋ ਗਿਆ ਜੀ ਸ਼ੁਰੂ, ਲੋਕ ਜੋਰਾਂ ਸ਼ੋਰਾਂ ਤੇ ਆ ਰਹੇ ਆ ਉਰੇ। ਆਹ ਡਰੈਸ ਪਾ ਕੇ ਵੀ ਲੋਕ ਫੋਟੋਆਂ ਖਿਚਾਉਂਦੇ ਆ। ਆਹ ਡਰੈਸ ਮਿਲਦੀ ਉਰੇ, ਥੋੜੇ ਪੈਸੇ ਲੈਂਦੇ ਆ ਇਹ, ਤੇ ਫੋਟੋ ਕਰ ਦਿੰਦੇ ਆ, ਵੀਡੀਓ ਬਣਾਉਣੀ ਵੀਡੀਓ ਬਣਾ ਲਓ ਹਨਾ। ਤੇ ਬਾਕੀ ਚਲੋ ਚੱਲਦੇ ਆ ਹੁਣ ਆਪਾਂ ਮੈਗੀ ਦਾ ਲੈਂਦੇ ਆ ਆਨੰਦ, ਚੱਲਦੇ ਆ ਜੀ ਉੱਪਰ। ਜੀ ਬਾਈ ਅਸੀਂ ਸਿਲੰਡਰ ਹੀ ਆਪਣੀ ਰੱਖ ਲਈ, ਤੇਲ ਪਾ ਲਿਆ, ਹੋ ਗਿਆ ਤੇਲ ਗਰਮ, ਮੈਗੀ ਦੀ ਹੋ ਗਈ।
ਕਹਿੰਦੇ ਸਾਰੇ ਅਲੱਗ ਅਜੀਬ ਅਜੀਬ ਜਿਹਾ ਦੇਖਦੇ ਆ ਆਪਾਂ ਨੂੰ।
ਉਹ ਫੇਰ ਆਏ ਆ ਇੱਥੇ, ਇਹਨਾਂ ਨੇ ਬਣਿਆ ਬਣਾਇਆ ਲੈ ਕੇ ਖਾਣਾ, ਅਸੀਂ ਭਾਈ ਆਪਣੇ ਹੱਥ ਦਾ ਐਨ ਵਧੀਆ ਬਣਾ ਕੇ ਖਾਣਾ ਹਨਾ। ਤੇ ਲਓ ਜੀ, ਮੈਗੀ ਦੀ ਤਿਆਰੀ ਪੂਰੀ ਜੋਰਾਂ ਸ਼ੋਰਾਂ ਤੇ,
ਪਾਣੀ ਦੇ ਕਿਨਾਰੇ,
ਪਾਣੀ ਦੇ ਕਿਨਾਰੇ। ਅਸਲ ਵਿੱਚ ਜਿਹੜਾ ਆਹ ਨਜ਼ਾਰਾ ਏ, ਇਹ ਹਾਂ ਪਿਕਨਿਕ ਹੋ ਗਈ ਇਹ ਆਪ, ਮਤਲਬ ਐਨ ਜਿੱਦਾਂ ਹੁਣ ਕਈ ਪਿਕਨਿਕ ਤੇ ਜਾਂਦੇ ਆ, ਆਪਣਾ ਸਮਾਨ ਲੈ ਕੇ ਜਾਂਦੇ ਆ, ਆਪਣਾ ਉੱਥੇ ਜਾ ਕੇ ਤਿਆਰ ਕਰਕੇ ਖਾਂਦੇ ਆ, ਉਹ ਕੰਮ ਆ।
ਪਹਾੜਾਂ ਦੇ ਕਿਨਾਰੇ ਬੈਠ ਕੇ ਹੀ ਮੈਗੀ ਖਾਈ ਜਾਂਦੀ ਹੈ।
ਖਾਣੇ ਨੂੰ ਤਾਂ ਉਰੇ ਵੀ ਖਾ ਲਈਏ, ਕੋਈ ਗੱਲ ਨਹੀਂ, 50 ਕੁ ਰੁਪਏ ਦੀ ਉਹ ਆ, 50 ਦੀ ਨਹੀਂ 100 ਦੀ ਹੋਊਗੀ।
ਇੱਕ ਹੋਰ ਹੋਣਾ ਚਾਹੀਦਾ ਸੀ, ਇੱਕ ਹੋਰ ਹੋਣਾ ਚਾਹੀਦਾ ਸੀ ਏਦਾਂ ਦਾ ਉੱਥੇ ਪਿਆ।
ਹੈਂ, ਤਿੰਨ ਤੇ ਲਿਫਾਫੇ,
ਉਰੇ ਦੋ ਹੈ,
ਤਿੰਨ ਫੜਾਏ ਤੇ ਤੈਨੂੰ ਮੈਂ ਕਿ ਦੋ ਤੇ,
ਦੋ ਸੀ, ਮੈਂ ਤਾਂ ਹੀ ਤਾਂ ਕਹਿੰਦੀ ਦੇਖਿਓ।
ਇੱਕ ਮਿੰਟ ਮੈਂ ਦੇਖਦਾ। ਲਓ ਜੀ, ਮੈਗੀ ਦੀ ਭਾਈ ਤਿਆਰੀ ਆ, ਬਣਾਓ ਤੇ ਆਪਣੀ ਖਾਓ ਨਜ਼ਾਰੇ ਨਾਲ।
ਥੋੜੀ ਜਿਹੀ ਨੂੰ ਤੇਜ਼ ਕਰ ਦੋ।
ਤੇਜ਼ ਕਰ ਦਈਏ?
ਹਾਂਜੀ,
ਲੈ ਤੇਜ਼ ਕਰ ਦਿੰਨੇ ਆ, ਕਿਆ ਗੱਲ ਆ। ਲੈ ਬਸ,
ਥੋੜੇ ਜਿਹਾ ਘਟਾਓ ਬਸ।
ਆਪ ਬਣਾ ਕੇ ਖਾਣ ਦਾ ਨਜ਼ਾਰਾ ਹੋਰ ਆ। ਹੈਂ, ਗੱਡੀ ਸਾਡੀ ਖੜੀ ਆ ਜੀ ਉੱਪਰ ਆ, ਜ਼ਿਆਦਾ ਉੱਪਰ ਨਹੀਂ ਆ, ਨਾਲੇ ਉੱਪਰ ਸੜਕ ਆ ਜਿੱਥੇ ਉਹ ਤਾਰਾਂ ਦਿਖਦੀਆਂ।
ਏਦਾਂ ਕਰੋ, ਏਦਾਂ ਕਰੋ, ਉਹ ਮੈਨੂੰ ਏਦਾਂ ਹੀ ਚੱਕ ਕੇ ਇੱਥੇ ਰੱਖ ਦੋ ਜੀ ਲਫਾਫੇ, ਏਦਾਂ ਹੀ ਚੱਕ ਕੇ ਰੱਖ ਦੋ ਉਰੇ।
ਸਮਾਨ। ਹਾਂ ਲਓ ਜੀ,
ਇਹਨਾਂ ਦਾ ਸ਼ੂਟ ਹੀ ਨਹੀਂ ਖਤਮ ਹੋਣਾ।
ਸ਼ੂਟ ਅਗਲੇ ਨੇ ਪੈਸੇ ਦਿੱਤੇ ਵੇ ਡਰੈਸ ਦੇ, ਸ਼ੂਟ ਅਗਲਾ ਕਿੱਥੇ ਖਤਮ ਹੋਣ ਦਿੰਦਾ? ਇਹਨੇ ਪੈਸੇ ਦਿੱਤੇ ਵੇ ਆ, ਇਹਨਾਂ ਨੇ ਪੈਸੇ ਦਿੱਤੇ ਵੇ ਡਰੈਸ ਦੇ। ਲੈ ਕਿੱਥੇ ਰੱਖਣਾ?
ਥੱਕ ਮੈਂ ਗਈ ਇਹਨਾਂ ਨੂੰ ਦੇਖ ਦੇਖ ਕੇ, ਥੱਕ ਇਹਨਾਂ ਨੂੰ ਮੈਂ ਗਈ ਦੇਖ ਦੇਖ ਕੇ।
ਉਹ ਹੋ ਤਾਂ ਕਾਫੀ ਟਾਈਮ ਗਿਆ ਵੈਸੇ ਉਹਨਾਂ ਨੂੰ, ਪਰ ਆਏ ਆ ਵੀ ਅਗਲਾ ਪੈਸੇ ਵਸੂਲ ਕਰਦਾ ਆਪਣੇ ਪੂਰੇ, ਹਨਾ। ਤੇ ਲਓ ਜੀ, ਇੱਧਰ ਡਰੈਸਿੰਗ ਪਾ ਕੇ ਲੇਡੀਜ਼ ਲੱਗੀਆਂ ਵੀਆਂ ਐ ਉਧਰ, ਇਹ ਉਹ ਕਰਦੀਆਂ ਡਾਂਸ। ਇੱਧਰ ਦਾ ਕਲਚਰ ਉਹ ਕਰਕੇ ਲੈ ਕੇ ਜਾਣਾ ਪੂਰਾ ਸ਼ੂਟ ਇਹਨਾਂ ਨੇ। ਵਾਹ ਜੀ ਵਾਹ, ਕਿਆ ਬਾਤਾਂ। ਆਹ ਦੇਖ ਲਓ ਦਰਖਤ ਘੱਟੋ ਘੱਟ ਵੀ ਮੇਰੇ ਖਿਆਲ ਨਾਲ ਇਹ 50-50 ਸਾਲ ਪੁਰਾਣੇ ਦਰਖਤ ਹੋਣੇ ਆ, ਸਾਰੇ ਹੀ ਇੱਕ ਤੇ ਇੱਕ ਦਰਖਤ ਆ। ਲੈ ਭਾਈ ਚੀਰ ਲੀਆਂ ਮੈਡਮ ਨੇ ਮਿਰਚਾਂ, ਮਿਰਚਾਂ ਘੱਟ ਪਾਈ ਕਿਤੇ ਉਦਾਂ ਹੀ ਸੀ ਸੀ ਕਰਾ ਦੇ।
ਤਾਂ ਤੇ
ਠੀਕ ਹੈ।
Don't worry, ਇਤਨੀ ਸਪਾਈਸੀ ਨਹੀਂ ਬਣਾ ਕੇ।
ਤੇ ਆਹ ਦੇਖੋ ਜੀ, ਰੇਤਾ ਰੱਖਿਆ ਹੋਇਆ ਇਹਨਾਂ ਨੇ ਕੱਢ ਕੇ ਵਿੱਚ ਤੋਂ। ਮਿਹਨਤ ਬਹੁਤ ਜ਼ਿਆਦਾ ਬਾਈ ਉਰੇ, ਹੱਥੀਂ ਕਿਰਤ ਜਿਹੜੇ ਕਰਦੇ ਆ ਨਾ ਲੇਡੀਜ਼ ਸਾਰੀਆਂ ਹੀ। ਉਹ ਆਹ ਪੱਥਰ ਆ ਦੇਖ ਲਓ ਜਿਹੜਾ ਭੰਨਿਆ ਜਾਂਦਾ ਏ ਮਕਾਨਾਂ ਵਾਸਤੇ, ਉਹ ਲੇਡੀਜ਼ ਬੈਠੀਆਂ ਅੱਗੇ, ਉਹ ਪ੍ਰਸ਼ਾਦਾ ਛਕ ਰਹੀਆਂ ਏ ਹੁਣ ਵਿਚਾਰੀਆਂ।
ਉਹਨਾਂ ਨੇ ਬਣਾਈ ਸ਼ਲਗਮਾਂ ਦੀ ਸਬਜ਼ੀ, ਮੈਨੂੰ ਕਹਿੰਦੇ ਆ ਜਾ ਖਾ ਲੈ, ਮੈਂ ਕਿਹਾ ਨਾ ਨਾ ਤੁਸੀਂ ਛਕੋ। ਬਹੁਤ ਸੋਹਣੀ ਖੁਸ਼ਬੂ ਆਉਂਦੀ ਸੀਗੀ
ਸ਼ਲਗਮਾਂ ਦੀ ਸਬਜ਼ੀ ਹੈ।
ਇੱਥੇ ਹੁਣ।
ਇੱਧਰ ਹੋਈ ਜਾਂਦੀ ਆ ਹੁਣ ਸਿਆ, ਇੱਧਰ ਠੰਡ ਮੌਸਮ ਚੇਂਜ ਆ।
ਹਾਂ, ਉਹ ਬਹੁਤ ਸੋਹਣੀ ਖੁਸ਼ਬੂ ਆਉਂਦੀ, ਮੈਨੂੰ ਕਹਿੰਦੇ ਛਕ ਲੈ। ਨਾ ਨਾ, ਮੈਂ ਕਿਹਾ ਤੁਸੀਂ ਛਕੋ।
ਹੁਣ ਰਾਤ ਜਿਹੜੀ ਆਪਾਂ ਮਿਕਸ ਵੈਜ ਮੰਗਾਈ ਤੀ, ਉਹਦੇ ਵਿੱਚ ਗੋਭੀ ਵੀ ਤੀ, ਉਹ ਗੋਭੀ ਇੱਧਰ ਦੀ ਹੋਤੀ, ਉਹ ਪਹਾੜਾਂ 'ਚ ਹਜੇ ਹੋਈ ਜਾਂਦੀ ਆ, ਆਪਣੇ ਵੱਲ ਤਾਂ ਬੰਦ ਹੋ ਗਈ, ਇੱਧਰ ਹੋਈ ਜਾਂਦੀ ਆ। ਆਹ ਚੀਜ਼ ਆ।
ਸਹੀ ਹੈ।
ਤੇ ਲਓ, ਜਗ੍ਹਾ ਸਾਨੂੰ ਇਹ ਵੈਸੇ ਵਧੀਆ ਮਿਲ ਗਈ ਜੀ, ਸਾਫ ਸਫਾਈ ਐਨ ਜਗ੍ਹਾ ਤੇ। ਤੇ ਬਾਕੀ ਭਾਈ ਹੁਣ ਮਿਰਚਾਂ ਗਈਆਂ ਜੀ ਪੈ ਮੈਗੀ 'ਚ, ਹੈਂ। ਸਿਲੰਡਰੀ ਦਾ ਫਾਇਦਾ ਬਹੁਤ ਆ, ਦੇਖੋ ਜੀ, ਜਿੱਥੇ ਮਰਜ਼ੀ ਲੈ ਜਾਓ ਇਹਨੂੰ, ਨਾ ਕੋਈ ਜ਼ਿਆਦਾ ਵੇਟ ਹੈ, ਹਨਾ।
ਸੇਫ ਹੈ ਹਾਂ।
ਤੇ ਆਪਣਾ ਸਮਾਨ ਭਾਈ ਜੋ ਮਰਜ਼ੀ ਬਣਾ ਕੇ ਖਾਓ ਇਹਦੇ ਪਰ, ਇਹਦੇ ਵਰਗੀ ਮੌਜ ਨਹੀਂ ਹੈ। ਸਰੋਂ ਦੇ ਤੇਲ ਦੀ ਬੋਤਲ ਅਸੀਂ ਇੱਥੇ ਹੀ ਲਈ ਆ ਕੇ, ਸਰੋਂ ਦੇ ਤੇਲ ਦੀ ਬੋਤਲ ਅਸੀਂ ਭੁੱਲ ਆਏ ਤੇ ਇਹ ਸਾਨੂੰ ਮਿਲੀ 200 ਦੀ 1 ਲੀਟਰ ਦੀ।
ਆਪਾਂ ਕਿੰਨੇ ਦੀ ਲੈਂਦੇ? 160 ਰੁਪਏ ਦੀ ਲੀਟਰ।
ਉੱਧਰ ਮੈਨੂੰ ਲੱਗਦਾ ਹਾਂ 140 ਪਤਾ ਨਹੀਂ 60 ਕੁ ਦਾ ਹੋਊਗਾ ਰੇਟ। ਤੇ ਅਸੀਂ ਘਰਾਂ ਤੇ ਸ਼ੀਸ਼ੇ 'ਚ ਪਾ ਲਿਆਣਾ ਤਾਂ ਕਿਸੇ 'ਚ, ਪਰ ਭੁੱਲ ਆਏ। ਚਲੋ ਕੋਈ ਗੱਲ ਨਹੀਂ।
ਚੱਕਣਾ ਤਾਂ ਦੁੱਧ ਚਾਹ ਪੱਤੀ ਵੀ ਸੀਗੀ, ਉਹ ਭੁੱਲ ਗਏ।
ਦੁੱਧ ਤਾਂ ਜਾਏ ਹਾਂ,
ਹੁਣ ਆਪਾਂ ਏਦਾਂ ਕਰਦੇ ਆ, ਰਸਤੇ 'ਚ ਜਾਂਦੇ ਹੋਏ ਥੋੜਾ ਥੋੜਾ ਲੈ ਲੈਂਦੇ ਆ।
ਦੁੱਧ ਤਾਂ ਫਿਰ ਦੁੱਧ ਤਾਂ ਸੁੱਕਾ ਹੀ ਲੈ ਆਉਣਾ, ਕਿਉਂਕਿ ਦੂਜਾ ਦੁੱਧ ਤਾਂ ਖਰਾਬ ਹੋ ਜਾਣਾ।
ਸੁੱਕਾ ਦੁੱਧ ਲੈ ਲੈਂਦੇ ਆ। ਮੈਂ ਉਹੀ ਕਹਿੰਦੀ ਆ, ਸੁੱਕਾ ਦੁੱਧ ਲੈ ਲੈਂਦੇ ਆ।
ਹਾਂ, ਸੁੱਕਾ ਦੁੱਧ ਲੈ ਲੈਂਦੇ ਆ। ਆਹੋ, ਸਿਲੰਡਰੀ ਦਾ ਫਾਇਦਾ ਹੈ, ਜਦੋਂ ਮਰਜ਼ੀ ਚਾਹ ਬਣਾ ਕੇ ਪੀਓ। ਤੇ ਲਓ ਜੀ, ਆ ਪੈ ਗਿਆ ਨੂਣ।
ਤੁਹਾਡੀਆਂ ਕਰਾਉਣੀਆਂ
ਮਿਰਚਾਂ ਲਾਲ ਵੀ ਪਾਉਣੀਆਂ ਏ, ਕਮਾਲ ਹੋ ਗਈ ਦੱਸ, ਹਰੀਆਂ ਵੀ ਪਾਤੀਆਂ, ਲਾਲ ਵੀ। ਇਹਦਾ ਕੰਮ ਜ਼ਿਆਦਾ ਹੋ ਜਾਣਾ ਮੈਨੂੰ ਲੱਗਦਾ। ਹਾਂ ਚੱਲ ਠੀਕ ਆ, ਘੱਟੇ ਪਈਆਂ ਇੰਨਾ ਸ਼ੁਕਰ। ਲਓ ਜੀ, ਹੁਣ ਫੜਿਆ ਮਸਾਲੇ ਨੇ ਰੰਗ ਐਨ। ਬਾਕੀ ਭਾਈ ਸਮਾਨ ਸਾਡੇ ਕੋਲ ਪੂਰਾ ਐਨ, ਪੈਕਿੰਗ ਪੂਰੀ ਕਰੀ ਹੋਈ ਆ ਅਸੀਂ। ਤੇ ਲਓ ਜੀ, ਮਸਾਲਾ ਪੈ ਗਿਆ। ਮਸਾਲੇ ਪਤਾ ਨਹੀਂ ਮੈਡਮ ਕਿਹੜੇ ਕਿਹੜੇ ਲਿਆਈ ਵੀ ਆ। ਤੇ ਉੱਪਰ ਇੱਕ ਆਂਟੀ ਬੈਠੀ ਆ, ਮੈਗੀ ਬਣਾ ਰਹੇ ਆ ਉਹ।
ਦੀਦੀ। ਹਾਂ,
ਉਹ ਭੈਣ ਸਾਡੀ, ਆਂਟੀ ਤਾਂ ਨਹੀਂ ਕਹਿ ਸਕਦੇ, ਭੈਣ ਕਹਿ ਸਕਦੇ।
ਦੀਦੀ ਇਹ ਕਹਿ ਸਕਦੇ ਆ।
ਹਾਂ, ਤੇ ਉਹ ਬਹੁਤ ਖੁਸ਼ ਹੋਏ, ਉਹ ਕਹਿੰਦੇ ਵੀ ਵਧੀਆ ਗੱਲ ਆ, ਤੁਸੀਂ ਆਪਣਾ ਸਮਾਨ ਲੈ ਕੇ ਆਏ ਆ, ਵੀ ਤੁਸੀਂ ਵਧੀਆ ਗੱਲ ਆਪਣਾ ਬਣਾ ਕੇ ਛਕੋ।
ਕਹਿੰਦੇ ਤੁਸੀਂ ਆਪਣੀ ਵੀਡੀਓ ਬਣਾਓ, ਤੂੰ ਡਰਦੀ ਕਾਹਦੇ ਆ? ਚੱਲ ਤੈਨੂੰ ਛੱਡ ਕੇ ਆਵਾਂ, ਕਹਿੰਦੇ ਤੂੰ ਘਰ।
ਹਾਂ, ਉਹ ਧਾਗਾ ਫਸ ਗਿਆ ਚੂੜੇ 'ਚ ਚੁੰਨੀ ਦਾ।
ਏਦਾਂ ਦੇ ਵੀ ਬੈਠੇ ਆ, ਵੀ ਏਦਾਂ ਦੇ ਵੀ ਬੈਠੇ ਆ।
ਹਾਂ, ਤੇ ਕਿਆ ਇਹ ਕਿਆ ਗਰਮ ਆ।
ਅੱਛਾ, ਜਲ ਰਿਹਾ।
ਤੇ ਲਓ ਜੀ, ਇੱਧਰ ਪਾਤਾ ਪਾਣੀ। ਉਹ ਤੇਰੀ।
ਦੇਖ ਕੇ ਮਾੜਾ ਜਿਹਾ ਦੇਖਿਓ,
ਲਓ ਜੀ, ਆ ਪੈ ਗਿਆ ਸਾਡਾ ਪਾਣੀ ਵਿੱਚ।
ਨਿਆਣਿਆਂ ਨੂੰ ਉੱਧਰ ਰੱਖ ਲਓ ਮਾੜਾ ਜਿਹਾ।
ਹੁਣ ਇਹਦੇ 'ਚ ਪੈ ਜਾਣਾ ਜੀ ਮਸਾਲਾ, ਨਾ ਸੌਰੀ ਮੈਗੀ। ਹੈਂ, ਸਰੋਂ ਦੇ ਤੇਲ ਲਿਓ ਅੱਗ ਫੜ ਲਈ ਤੀ ਜੈਸਮੀਨ। ਲਓ ਜੀ, ਹੁਣ ਪੈਣੀ ਇਹਦੇ ਚ ਮੈਗੀ। ਆਹ ਨਜ਼ਾਰਾ ਹੈ ਦੇਖੋ, ਆਪਣੀ ਚੀਜ਼ ਲਿਆਂਦੀ ਵੀ ਦਾ। ਮੈਗੀ ਦਾ ਸਾਡੇ ਕੋਲ ਇੱਕ ਪੈਕਟ ਹੋਰ ਪਿਆ ਏ ਬੜਾ।
ਨਜ਼ਾਰੇ ਨਾਲ ਬਣਾਓ ਤੇ ਖਾਓ।
ਕਿੰਨੀ ਕੁ ਬਣਾਉਣੀ ਮੈਨੂੰ ਦੱਸ ਦਿਓ।
ਬਸ ਆਪਣੇ ਦੋ ਜਣਿਆਂ ਜੋਗੀ ਉਹ ਬਣਾ ਲੈ, ਹੋਰ ਕਿੰਨੀ ਕੁ? ਹੋਰ ਕਿਹਨੂੰ ਖਿਲਾਉਣੀ ਹੈ? ਆ ਵੀ ਪਾ ਦੇ ਚੱਲ।
ਬਹੁਤ ਆ, ਬਾਕੀ ਆ ਪੂਰਾ ਚੂਰਾ ਪਾ ਦਿੰਨੀ ਇਹਦੇ ਚ।
ਹਾਂ ਹਾਂ, ਲੋੜ ਹੀ ਨਹੀਂ ਇੰਨੀ, ਕਿੱਥੇ ਖਾ ਹੋਣੀ ਜੈਸਮੀਨ, ਪਾਉਣਾ ਪਾ ਦੇ ਚੱਲ।
ਚਲੋ ਬਸ।
ਬਸ ਬਸ ਬਹੁਤ ਆ। ਤਾਂ ਜਦ ਹੋਣੀ ਆ ਨਾ ਇਹ, ਗਰਮ ਤਾਂ ਨਹੀਂ ਹੋ ਗਈ ਕੜਛੀ? ਤੇ ਪਾਣੀ ਪੈਣਾ ਹਜੇ ਹੋਰ ਹਨਾ।
ਪਾਣੀ ਪੈਣਾ ਹਲੇ ਇਹਦੇ ਚ।
ਲਓ ਜੀ, ਹੁਣ ਮੈਗੀ ਦੀ ਹੋ ਗਈ ਤਿਆਰੀ ਐਨ ਪੂਰੀ। ਹਾਂ, ਮਸਾਲਾ ਪੈਣਾ ਇਹਦੇ ਚ, ਮੈਗੀ ਮਸਾਲਾ। ਲਓ, ਹੌਲੀ ਹੌਲੀ, ਧਿਆਨ ਨਾਲ ਧਿਆਨ ਨਾਲ।
ਤੁਸੀਂ ਵੀ ਕਰੋ ਮਾੜੀ ਜੀ ਆ ਕੇ ਹੈਲਪ ਕਰਾਓ ਮੇਰੀ, ਆ ਵੱਢੋ।
ਹਾਂ,
ਹੋ ਗਿਆ, ਹੋ ਗਿਆ।
ਹੋ ਗਿਆ। ਲਓ, ਪੈ ਗਿਆ ਮਸਾਲਾ, ਮੈਗੀ ਮਸਾਲਾ। ਇਹੋ ਜੀ ਜਗ੍ਹਾ ਪਰ ਇਹਨੂੰ ਕਹਿੰਦੇ ਪਿਕਨਿਕ ਹੈ। ਆਹ ਹੁੰਦੀ ਆ ਪਿਕਨਿਕ ਮਨਾਉਣੀ। ਉੱਪਰ ਹੁਣ ਬਣਿਆ ਬਣਾਇਆ ਖਾ ਜੋ ਹੈ, ਉਰੇ ਮਾੜਾ ਜਿਹਾ ਟਾਈਮ ਵੀ ਸਪੈਂਡ ਹੋ ਜਾਂਦਾ ਹਨਾ, ਤੇ ਯਾਦ ਵੀ ਬਣ ਜਾਂਦੀ ਆ, ਨਾਲੇ ਸਾਡੀ ਤਾਂ ਖਾਸ ਕਰਕੇ ਯਾਦ ਬਣ ਜਾਂਦੀ ਜਾਂ ਵਲੌਗ ਬਣਦਾ। ਤੇ ਇਹੋ ਜੀ ਜਗ੍ਹਾ ਤੇ ਦੇਖ ਲਓ ਹਨਾ, ਮੈਗੀ ਬਣਾ ਕੇ।
ਆ ਵੀ ਖਤਮ। ਇਹ ਵੀ ਕਿਤੇ ਭਰਦੇ ਆ ਪਾਣੀ ਦੀ।
ਖਤਮ ਹੋ ਗਿਆ ਪਾਣੀ, ਉੱਪਰ ਹੈਗੀ ਆ ਟੂਟੀ। ਇਹ ਚੱਲ ਆਪਣੀ ਮੈਗੀ ਦਾ ਬਣ ਜੂਗੀ। ਮੈਗੀ ਆਪਾਂ ਬਣਾ ਕੇ ਚਾਹੇ ਉੱਪਰ ਲੈ ਜਾਂਗੇ ਜੈਸਮੀਨ ਹਨਾ, ਚਾਹੇ ਖਾ ਉੱਪਰ ਲਵਾਂਗੇ।
ਯਾਰ ਮੈਂ ਪਾਣੀ ਕੋ ਬਹਿ ਕੇ ਖਾਣੀ ਆ।
ਫਿਰ ਪਾਣੀ ਕੋ ਬਹਿ ਕੇ ਖਾ ਲਾ। ਪਾਣੀ ਪਰ ਪਾਣੀ ਚੱਲ ਮੈਂ ਉੱਪਰ ਤੇ ਭਰ ਲਿਆਂਦਾ ਬੋਤਲ ਜਾ ਕੇ।
ਆਪ ਤਾਂ ਤੁਸੀਂ ਘੁੰਮੇ ਆਏ ਥੱਲੇ।
ਪੀਣ ਵਾਲਾ ਪਾਣੀ ਮੈਂ ਕਹਿੰਦਾ ਤਾਂ ਵੀ ਮੁੱਕ ਗਿਆ।
ਤੁਸੀਂ ਚਾਹ ਪੀਣੀ ਆ? ਦੀਦੀ ਕਹਿੰਦੀ ਸੀ ਸਰ ਨੇ ਚਾਹ ਪੀਣੀ ਤਾਂ ਪੀ ਲਓ।
ਕੋਈ ਨਹੀਂ, ਉੱਥੇ ਉਹਦੇ ਕੋਲ ਪੀ ਲੈਂਦੇ, ਭੈਣ ਕੋ ਚਾਹ ਪੀ ਲੈਂਦੇ ਜਾ ਕੇ। ਨਾਲੇ ਉਹ ਵਿਚਾਰੀ ਐਨ ਬੋਲ ਬਾਣੀ ਉਹਦੀ ਬਹੁਤ ਵਧੀਆ ਹੈ ਹਨਾ।
ਕਿੰਨੀ ਸੋਹਣਾ ਸੁਭਾਅ ਹੈ ਨਾ ਉਹਨਾਂ ਦਾ।
ਉਹਦੇ ਵੀ ਹਾਂ।
ਮੈਂ ਉਹਨਾਂ ਨੂੰ ਕਹਿ ਕੇ ਆਈ, ਮੈਂ ਕਿਹਾ ਤੁਹਾਨੂੰ ਥੋੜੀ ਜਿਹੀ ਦਊਂਗੀ, ਲਿਆ ਦੇਣਾ ਲਿਆ ਦੇਣਾ, ਮੈਂ ਵੀ ਖਾ ਲੂੰਗੀ ਕਹਿੰਦੀ।
<laughs> ਉਹ ਭੈਣ ਵਿਚਾਰੀ ਸਾਡੀ ਉਰੇ ਉਹਨਾਂ ਦਾ ਆਪਣੇ ਉਹਨਾਂ ਨੇ ਦੁਕਾਨ ਲਾਈ ਹੋਈ ਆ ਛੋਟੀ ਜਿਹੀ, ਮੈਗੀ ਵੀ ਬਣਾਉਂਦੇ ਆ ਤੇ ਹੋਰ ਵੀ ਸਮਾਨ ਬਣਾਉਂਦੇ, ਪਰੌਂਠੇ ਪਰੌਂਠੇ। ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਆ ਲਿਜਾ ਕੇ। ਆਓ ਜੀ, ਮੈਗੀ ਸਾਡੀ ਹੋ ਗਈ ਤਿਆਰ।
ਬਹੁਤ ਸਵਾਦ ਬਣੀ ਆ।
ਮੈਗੀ ਸਾਡੀ ਐਨ ਬਿਲਕੁਲ ਐਨ ਟੇਸਟੀ। ਲੈ ਭਾਈ, ਜੈਸਮੀਨ ਨੇ ਪਹਿਲਾਂ ਹੀ ਟੇਸਟ ਕਰ ਲਈ।
ਪਾਣੀ ਦੇ ਕਿਨਾਰੇ ਪਹਾੜਾਂ ਦੇ ਵਿੱਚ ਮੈਗੀ ਖਾਣ ਦਾ ਅਲੱਗ ਹੀ ਸਵਾਦ ਆ, ਸੌਰੀ।
ਹਾਂ, ਅਲੱਗੇ ਨਜ਼ਾਰਾ ਬਾਈ, ਸਹੀ ਗੱਲ ਆ। ਤੇ ਦੇਖੋ ਜੀ ਵਿਊ ਹਨਾ, ਇੱਥੇ ਬੈਠ ਕੇ ਐਨ ਖਾਣ ਦਾ ਨਜ਼ਾਰਾ ਵੱਖਰਾ, ਕਿਆ ਬਾਤ ਹੈ।
ਤੇ ਲਓ ਜੀ, ਚੱਲ ਰਹੀ ਆ ਮੈਗੀ ਪਾਰਟੀ। ਹੈ ਜੈਸਮੀਨ, ਟੇਸਟੀ ਆ?
ਬਹੁਤ।
ਠੀਕ ਆ, ਠੀਕ ਆ। ਤੇ ਪਾਣੀ ਮੈਂ ਭਰ ਲਿਆ ਆ ਉੱਪਰ ਤੇ ਜਾ ਕੇ, ਕੁਦਰਤੀ ਪਾਣੀ ਜਿਹੜਾ ਉੱਪਰੋਂ ਆ ਰਿਹਾ ਪਹਾੜਾਂ ਚੋਂ ਟੂਟੀ ਦਾ। ਤੇ ਠੰਡਾ ਪਿਆ, ਬਰਫ਼ ਵਰਗਾ ਪਾਣੀ ਦੇਖ ਲਾ।
ਮੈਂ ਨਹੀਂ ਪੀ ਸਕਦੀ ਫਿਰ।
ਨਾਲੇ ਸਿੰਪਲ ਪਾਣੀ ਆ ਬਿਨਾਂ ਫਰਿੱਜ ਤੋਂ, ਪਰ ਠੰਡਾ ਬਰਫ਼ ਵਰਗਾ ਪਿਆ। ਚਲੋ ਜੀ, ਫਿਰ ਹੁਣ ਛਕ ਲਈਏ ਮੈਗੀ। ਲਓ ਜੀ, ਆਹ ਭੈਣ ਨੇ ਭਾਈ ਲਾਈ ਵੀ ਆ ਦੁਕਾਨ ਉਰੇ, ਹਨਾ। ਤੇ ਚਾਹ, ਬ੍ਰੈਡ।
ਜਿਹੜੀ ਦੀਦੀ ਦੀ ਗੱਲ ਕਰਦੇ ਸੀਗੇ, ਉਹ ਆ ਦੀਦੀ ਆ। ਠੀਕ ਆ, ਇਹ ਕਹਿੰਦੇ ਤੁਸੀਂ ਨੀਚੇ ਜਾਓ, ਕਿਉਂ ਨਹੀਂ ਜਾਂਦੇ ਨੀਚੇ, ਹਨਾ?
ਹਾਂ, ਨਹੀਂ, ਬਿਲਕੁਲ, ਬਿਲਕੁਲ।
ਤੇ ਇਹਨਾਂ ਦੀਆਂ ਆਹ ਛੋਟੀਆਂ ਛੋਟੀਆਂ ਬੱਚੀਆਂ।
ਇਹ ਦੋਨੇ ਲੜਕੀਆਂ ਹੀ ਆ?
ਸੇਮ ਸੇਮ ਨਹੀਂ ਲੱਗਦੀਆਂ?
ਹਾਂ, ਇਹ ਜੁੜਵਾ ਲੱਗਦੀਆਂ ਮੈਨੂੰ ਜੈਸਮੀਨ।
ਇਹ ਜੁੜਵਾ।
ਜੁੜਵਾ ਜੀ, ਜੁੜਵਾ। ਜੁੜਵਾ, ਜੁੜਵਾ ਬੱਚੇ ਆ।
चलो ठीक है दीदी, फिर मिलेंगे कभी, आएंगे हम जरूर, आपसे मिलने भी आएंगे। यहीं पे लगाना है। हाँ। वैसे कहाँ से हो दीदी? यहीं पे आ जाना।
ਚਲੋ ਜੀ, ਫਿਰ ਹੁਣ ਚੱਲੀਏ।
बाय दीदी, फिर। ऐसे होता बिछड़िया हुआ। चलो ठीक है दीदी।
ਚੰਗਾ ਜੀ। ਤੇ ਲਓ ਜੀ, ਆ ਖੜੀ ਸਾਡੀ ਬੱਗੀ, ਚੱਲੀਏ ਫਿਰ ਹੁਣ। ਤੇ